ਪਾਠ ਨੰਬਰ ਪੰਜ, ਮੇਰਾ ਪਿੰਡ। ਪਾਠ ਪੜ੍ਹਨ ਤੋਂ ਪਹਿਲਾਂ ਸ਼ਬਦਾਰਥ। ਅਨਾਜ, ਕਣਕ, ਚੌਲ ਆਦਿ। ਕੀਤੇ, ਕੰਮ। ਰੌਣਕ, ਚਹਿਲ ਪਹਿਲ। ਇਹ ਮੇਰਾ ਪਿੰਡ ਹੈ। ਮੇਰਾ ਪਿੰਡ ਕਾਫੀ ਵੱਡਾ ਹੈ। ਪਿੰਡ ਦੇ ਕੁਝ ਘਰ ਕੱਚੇ ਹਨ। ਅਸੀਂ ਪੱਕੇ ਘਰ ਵਿੱਚ ਰਹਿੰਦੇ ਹਾਂ। ਮੇਰੇ ਪਿਤਾ ਜੀ ਕਿਸਾਨ ਹਨ। ਉਹ ਖੇਤ ਵਿੱਚ ਫਸਲਾਂ ਬੀਜਦੇ ਹਨ। ਅਸੀਂ ਕੁਝ ਕਣਕ, ਚੌਲ ਆਪਣੇ ਲਈ ਰੱਖ ਕੇ ਬਾਕੀ ਅਨਾਜ ਮੰਡੀ ਵਿੱਚ ਵੇਚ ਦਿੰਦੇ ਹਾਂ। ਮੇਰੇ ਪਿੰਡ ਦੇ ਲੋਕ ਮਿਹਨਤੀ ਹਨ। ਉਹ ਆਪਣੇ ਕਿੱਤੇ ਅਨੁਸਾਰ ਕੰਮ ਕਰਦੇ ਹਨ। ਕੋਈ ਭਾਂਡੇ ਬਣਾਉਂਦਾ ਹੈ, ਕੋਈ ਜੁੱਤੀਆਂ ਬਣਾਉਂਦਾ ਹੈ, ਕੋਈ ਕੱਪੜਾ ਬੁਣਦਾ ਤੇ ਕੋਈ ਕੱਪੜਾ ਸਿਉਂਦਾ ਹੈ। ਕਈ ਮੇਜ਼ ਕੁਰਸੀਆਂ ਅਤੇ ਖੁਰਪੇ ਦਾਤੀਆਂ ਬਣਾਉਣ ਦਾ ਕੰਮ ਕਰਦੇ ਹਨ। ਕੋਈ ਪਸ਼ੂ ਪਾਲਣ ਕਰਕੇ ਦੁੱਧ ਵੇਚਣ ਦਾ ਕੰਮ ਕਰਦੇ ਹਨ। ਮੇਰੇ ਪਿੰਡ ਵਿੱਚ ਇੱਕ ਸਰਕਾਰੀ ਸਕੂਲ ਹੈ। ਇੱਥੇ ਸਾਡੇ ਪਿੰਡ ਦੇ ਮੁੰਡੇ ਤੇ ਕੁੜੀਆਂ ਪੜ੍ਹਦੇ ਹਨ। ਪਿੰਡ ਵਿੱਚ ਮੁਫਤ ਦਵਾਈਆਂ ਲਈ ਇੱਕ ਹਸਪਤਾਲ ਹੈ, ਇੱਕ ਡਾਕਖਾਨਾ ਅਤੇ ਇੱਕ ਲਾਇਬ੍ਰੇਰੀ ਵੀ ਹੈ। ਲੋਕ ਲਾਇਬ੍ਰੇਰੀ ਵਿੱਚ ਬੈਠ ਕੇ ਪੜ੍ਹਦੇ ਹਨ। ਮੇਰੇ ਮਾਤਾ ਜੀ ਕਹਿੰਦੇ ਹਨ ਕਿ ਸਾਡਾ ਪਿੰਡ ਸ਼ਹਿਰਾਂ ਵਰਗਾ ਹੈ। ਸਾਡੇ ਸਾਰੇ ਘਰਾਂ ਵਿੱਚ ਬਿਜਲੀ ਹੈ। ਸਾਰਿਆਂ ਕੋਲ ਟੈਲੀਵਿਜ਼ਨ ਅਤੇ ਫਰਿੱਜ ਹਨ। ਕਿਸਾਨਾਂ ਕੋਲ ਟਰੈਕਟਰ ਹਨ। ਅਸੀਂ ਘਰਾਂ ਵਿੱਚ ਟੂਟੀਆਂ ਤੋਂ ਸਾਫ਼ ਪਾਣੀ ਪੀਂਦੇ ਹਾਂ। ਸਾਡੇ ਪਿੰਡ ਦੀਆਂ ਸੜਕਾਂ ਪੱਕੀਆਂ ਹਨ। ਮੇਰੇ ਚਾਚਾ ਜੀ ਪਿੰਡ ਆ ਕੇ ਬਹੁਤ ਖੁਸ਼ ਹੁੰਦੇ ਹਨ। ਉਹ ਇੱਥੇ ਤਾਜ਼ੀਆਂ ਸਬਜ਼ੀਆਂ, ਫਲ, ਸਾਗ ਅਤੇ ਮੱਕੀ ਦੀ ਰੋਟੀ ਦਾ ਆਨੰਦ ਮਾਣਦੇ ਹਨ। ਸਾਡੇ ਪਿੰਡ ਵਿੱਚ ਹਰਿਆਲੀ ਹੈ। ਹਰ ਪਾਸੇ ਰੁੱਖ ਲੱਗੇ ਹੋਏ ਹਨ।
ਅਸੀਂ ਹਰ ਸਾਲ ਨਵੇਂ ਰੁੱਖ ਲਾ ਕੇ ਉਹਨਾਂ ਦੀ ਸਾਂਭ ਸੰਭਾਲ ਕਰਦੇ ਹਾਂ। ਸਾਡੇ ਪਿੰਡ ਇੱਕ ਮੇਲਾ ਵੀ ਲੱਗਦਾ ਹੈ। ਮੇਲੇ ਵਿੱਚ ਬਹੁਤ ਰੌਣਕ ਹੁੰਦੀ ਹੈ। ਲੋਕ ਦੂਰੋਂ ਦੂਰੋਂ ਮੇਲਾ ਦੇਖਣ ਆਉਂਦੇ ਹਨ। ਮੈਨੂੰ ਆਪਣੇ ਪਿੰਡ ਤੇ ਮਾਣ ਹੈ। ਪਿੰਡ ਦੇ ਲੋਕ ਕੀ ਕੰਮ ਕਰਦੇ ਹਨ? ਪਿੰਡ ਦੇ ਲੋਕ, ਜਿਵੇਂ ਆਪਾਂ ਪਾਠ ਦੇ ਵਿੱਚ ਪੜ੍ਹਿਆ ਹੈ ਕਿ ਪਿੰਡ ਦੇ ਲੋਕ ਹੈ ਜਿਹੜੇ ਕੱਪੜੇ ਸਿਉਣ ਦਾ, ਦਰੀ ਬੁਣਨ ਦਾ, ਇਹ ਜਿਹੇ ਅਨੇਕੋਂ ਕੰਮ ਕਰਦੇ ਹਨ। ਪਿੰਡ ਵਿੱਚ ਕਿਹੜੀਆਂ-ਕਿਹੜੀਆਂ ਸਹੂਲਤਾਂ ਹਨ? ਪਿੰਡ ਦੇ ਵਿੱਚ ਸਰਕਾਰੀ ਸਕੂਲ ਹੈ, ਲਾਇਬ੍ਰੇਰੀ ਹੈ, ਬਿਜਲੀ ਹੈ ਅਤੇ ਹਰੇਕ ਘਰ ਵਿੱਚ ਟੈਲੀਵਿਜ਼ਨ ਤੇ ਫਰਿੱਜ ਵੀ ਹਨ। ਚਾਚਾ ਜੀ ਪਿੰਡ ਆ ਕੇ ਖੁਸ਼ ਕਿਉਂ ਹੋ ਜਾਂਦੇ ਹਨ? ਕਿਉਂਕਿ ਇੱਥੇ ਤਾਜ਼ੀਆਂ ਸਬਜ਼ੀਆਂ, ਫਲ, ਸਾਗ, ਮੱਕੀ ਦੀ ਰੋਟੀ ਖਾਣ ਨੂੰ ਮਿਲਦੀ ਹੈ। ਪਿੰਡ ਵਿੱਚ ਲਾਇਬ੍ਰੇਰੀ ਕਿਉਂ ਬਣਾਈ ਗਈ ਹੈ? ਤਾਂ ਕਿ ਵਿਹਲੇ ਸਮੇਂ ਦੇ ਵਿੱਚ ਵੀ ਬਜ਼ੁਰਗ, ਨੌਜਵਾਨ ਆ ਕੇ ਕਿਤਾਬਾਂ ਤੋਂ ਗਿਆਨ ਪ੍ਰਾਪਤ ਕਰ ਸਕਣ ਅਤੇ ਨਸ਼ਿਆਂ ਤੋਂ ਦੂਰ ਰਹਿ ਕੇ ਬਚ ਸਕਣ। ਤੁਸੀਂ ਕਿਸ ਪਿੰਡ ਜਾਂ ਸ਼ਹਿਰ ਵਿੱਚ ਰਹਿੰਦੇ ਹੋ? ਇੱਥੇ ਤੁਸੀਂ ਆਪਣੇ ਪਿੰਡ ਦਾ ਜਾਂ ਸ਼ਹਿਰ ਦਾ ਨਾਮ ਲਿਖਣਾ ਹੈ।
ਆਓ ਕਰੀਏ, ਸੋਚੀਏ, ਸਮਝੀਏ ਅਤੇ ਕਰੀਏ। ਪ੍ਰਸ਼ਨ ਨੰਬਰ ਇੱਕ, ਠੀਕ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਊੜਾ, ਅਸੀਂ ਡੈਸ਼ ਘਰ ਵਿੱਚ ਰਹਿੰਦੇ ਹਾਂ, ਪੱਕੇ। ਐੜਾ, ਮੇਰੇ ਪਿੰਡ ਦੇ ਲੋਕ ਬਹੁਤ ਡੈਸ਼ ਹਨ, ਮਿਹਨਤੀ। ਈੜੀ, ਸਾਡਾ ਪਿੰਡ ਹੁਣ ਡੈਸ਼ ਵਰਗਾ ਹੈ, ਸ਼ਹਿਰ। ਸੱਸਾ, ਸਾਡੇ ਪਿੰਡ ਵਿੱਚ ਡੈਸ਼ ਵੀ ਲੱਗਦਾ ਹੈ, ਮੇਲਾ। ਹਾਹਾ, ਸਾਡੇ ਘਰਾਂ ਵਿੱਚ ਡੈਸ਼ ਹੈ, ਬਿਜਲੀ। ਪ੍ਰਸ਼ਨ ਨੰਬਰ ਦੋ, ਮਿਲਾਨ ਕਰੋ। ਮੋਚੀ ਜੁੱਤੀਆਂ ਬਣਾਉਣ ਵਾਲਾ, ਜੁਲਾਹਾ ਕੱਪੜੇ ਬੁਣਨ ਵਾਲਾ, ਦਰਜੀ ਕੱਪੜੇ ਸਿਉਣ ਵਾਲਾ, ਤਰਖਾਣ ਮੇਜ਼ ਕੁਰਸੀਆਂ ਬਣਾਉਣ ਵਾਲਾ, ਲੁਹਾਰ ਖੁਰਪੇ ਅਤੇ ਦਾਤੀਆਂ ਬਣਾਉਣ ਵਾਲਾ। ਪ੍ਰਸ਼ਨ ਨੰਬਰ ਤਿੰਨ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਊੜਾ, ਮੇਰੇ ਪਿੰਡ ਵਿੱਚ ਕਿਹੋ ਜਿਹੇ ਘਰ ਹਨ? ਮੇਰੇ ਪਿੰਡ ਵਿੱਚ ਕੁਝ ਘਰ ਕੱਚੇ ਹਨ। ਐੜਾ, ਖੇਤਾਂ ਵਿੱਚ ਉਗਾਈਆਂ ਜਾਂਦੀਆਂ ਫਸਲਾਂ ਦੇ ਨਾਂ ਲਿਖੋ। ਕਣਕ, ਝੋਨਾ, ਮੱਕੀ, ਬਾਜਰਾ, ਨਰਮਾ ਅਤੇ ਕਪਾਹ। ਈੜੀ, ਪਿੰਡ ਦੇ ਲੋਕ ਕੀ ਕੀ ਕੰਮ ਕਰਦੇ ਹਨ? ਪਿੰਡ ਦੇ ਲੋਕ ਆਪਣੇ ਕਿੱਤੇ ਅਨੁਸਾਰ ਖੇਤੀਬਾੜੀ, ਭਾਂਡੇ ਬਣਾਉਣ, ਕੱਪੜੇ ਸਿਉਣ, ਜੁੱਤੀਆਂ ਬਣਾਉਣ, ਕੱਪੜਾ ਬੁਣਨਾ ਆਦਿ ਕੰਮ ਕਰਦੇ ਹਨ। ਸੱਸਾ, ਲਾਇਬ੍ਰੇਰੀ ਵਿੱਚ ਬੈਠ ਕੇ ਲੋਕ ਕੀ ਕਰਦੇ ਹਨ? ਲੋਕ ਲਾਇਬ੍ਰੇਰੀ ਵਿੱਚ ਬੈਠ ਕੇ ਪੜ੍ਹਦੇ ਹਨ।
ਹਾਹਾ, ਪਿੰਡ ਵਿੱਚ ਹਰਿਆਲੀ ਵਧਾਉਣ ਲਈ ਲੋਕ ਕੀ ਕਰਦੇ ਹਨ? ਲੋਕ ਹਰ ਸਾਲ ਨਵੇਂ ਰੁੱਖ ਲਗਾਉਂਦੇ ਹਨ। ਸ਼ਬਦਾਂ ਦੀਆਂ ਖੇਡਾਂ। ਪ੍ਰਸ਼ਨ ਨੰਬਰ ਚਾਰ, ਹੇਠ ਲਿਖੀਆਂ ਧੁਨੀਆਂ ਨਾਲ ਬਣੇ ਸ਼ਬਦਾਂ ਨੂੰ ਪਾਠ ਵਿੱਚੋਂ ਲੱਭੋ ਅਤੇ ਲਿਖੋ। ਜਿਸ ਤਰ੍ਹਾਂ ਪਹਿਲੀ ਧੁਨੀ ਤੋਂ ਪਿੰਡ ਬਣਾਇਆ ਗਿਆ ਹੈ, ਇਸੇ ਤਰ੍ਹਾਂ ਅਸੀਂ ਅੱਗੇ ਦਿੱਤੀਆਂ ਧੁਨੀਆਂ ਤੋਂ ਸ਼ਬਦ ਬਣਾਵਾਂਗੇ। ਜਿਵੇਂ ਟਹਿਕੇ ਦਲਾਈਆਂ ਟੈ ਤੋਂ ਟੈਲੀਵਿਜ਼ਨ, ਰਾਰੇ ਕਨੌੜਾ ਰੌ ਤੋਂ ਰੌਣਕ, ਹ ਤੋਂ ਹਸਪਤਾਲ, ਮੰਮੇ ਔਂਕੜ ਮੋ ਤੋਂ ਮੁਫਤ, ਲੱਲੇ ਹੋੜਾ ਲੋ ਤੋਂ ਲੋਕ, ਕੱਕੇ ਸਾਰੀ ਕੇ ਤੋਂ ਕਿਰਸਾਨ, ਲੱਲੇ ਕੰਨਾ ਲਾ ਤੋਂ ਲਾਇਬ੍ਰੇਰੀ। ਪ੍ਰਸ਼ਨ ਨੰਬਰ ਪੰਜ, ਧੁਨੀ ਅਨੁਸਾਰ ਨਵੇਂ ਸ਼ਬਦ ਲਿਖੋ। ਰੋਟੀ, ਸੋਟੀ, ਇਸੇ ਤਰ੍ਹਾਂ ਅਸੀਂ ਲਿਖਾਂਗੇ ਕੋਟੀ, ਮੋਟੀ, ਮੇਲਾ, ਠੇਲਾ, ਕੇਲਾ, ਚੇਲਾ, ਸਾਰੇ, ਚਾਰੇ, ਤਾਰੇ, ਭਾਰੇ, ਰੁੱਖ, ਸੁੱਖ, ਦੁੱਖ, ਮੁੱਖ। ਇਹ ਵੀ ਕਰੀਏ, ਆਪਣੇ ਪਰਿਵਾਰ ਦੀ ਸਹਾਇਤਾ ਨਾਲ ਲਿਖੋ ਕਿ ਤੁਹਾਡੇ ਪਿੰਡ ਜਾਂ ਸ਼ਹਿਰ ਵਿੱਚ ਕੀ ਕੀ ਹੈ। ਸਾਡੇ ਪਿੰਡ ਵਿੱਚ ਜੋ ਵੀ ਚੀਜ਼ਾਂ ਹਨ, ਅਸੀਂ ਉਹਨਾਂ ਨੂੰ ਲਿਖਾਂਗੇ। ਸਕੂਲ, ਡਾਕਘਰ, ਸੱਥ, ਧਰਮਸ਼ਾਲਾ, ਡਿਸਪੈਂਸਰੀ, ਦਾਣਾ ਮੰਡੀ। ਪ੍ਰਸ਼ਨ ਨੰਬਰ ਸੱਤ, ਜਿਹੜੇ ਪਿੰਡ ਜਾਂ ਸ਼ਹਿਰ ਵਿੱਚ ਤੁਸੀਂ ਰਹਿੰਦੇ ਹੋ, ਉਸ ਦੀ ਖਾਸ ਗੱਲ ਲਿਖੋ। ਸਾਡੇ ਪਿੰਡ ਵਿੱਚ ਇੱਕ ਵੱਡਾ ਖੇਡ ਦਾ ਮੈਦਾਨ ਬਣਿਆ ਹੋਇਆ ਹੈ। ਪ੍ਰਸ਼ਨ ਨੰਬਰ ਅੱਠ, ਤੁਹਾਡੇ ਪਿੰਡ ਵਿੱਚ ਕਿਹੜੀ ਸਹੂਲਤ ਹੈ, ਉਸ ਉੱਪਰ ਗੋਲਾ ਲਾਓ। ਅਸੀਂ ਸਾਡੇ ਪਿੰਡ ਵਿੱਚ ਮੌਜੂਦ ਜੋ ਵੀ ਸਹੂਲਤਾਂ ਹਨ, ਉਹਨਾਂ ਉੱਪਰ ਗੋਲਾ ਲਗਾਵਾਂਗੇ। ਸਾਡੇ ਪਿੰਡ ਸਕੂਲ, ਪੰਚਾਇਤ ਘਰ, ਵਾਟਰ ਵਰਕਸ, ਡਾਕਖਾਨਾ, ਧਰਮਸ਼ਾਲਾ, ਪਾਰਕ ਆਦਿ ਦੀ ਸਹੂਲਤ ਹੈ।
Thank you for watching. Video को लाइक करें, चैनल को सब्सक्राइब करें।